ਮੀਟਿੰਗ ਬਹੁਤ ਵਧੀਆ ਕਰੀ ਗਈ ਪਤਾ ਕੀ ਗੱਲ ਹੈ ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਇੱਕ ਬੇਨਤੀ ਹੈ ਜੀ ਇਹ ਜਿਹੜਾ ਫੈਕਟਰੀ ਵਾਲੀ ਹੈ ਇਹ ਬਿਲਡਰ ਦੇ ਰੱਖੇ ਫੈਕਟਰੀ ਨੂੰ ਵੀ ਆ ਆਪਣੇ ਏਰੀਆ ਦੇ ਵਿੱਚ ਘਰੋਂ ਜੀ ਦੂਰ ਨਾ ਜਾਓਹੀਂ ਕਿਸਾਨਾਂ ਦੀ ਮਸਲਾ ਮਸਲਾ ਲੂਜੇਗਾ ਜੀ ਇਹ ਪਤਾ ਕੀ ਗੱਲ ਹੈ ਪੂਰੇ ਨੇੜੇ ਨੇੜੇ ਕਰੇ 10 10 20 20 ਫੋਮ ਹੈ ਇਹ ਬਦਲੇ 50 50 100 100 ਕੋ ਇਹ ਨਾਲ ਹੱਥ ਬੰਨ ਕੇ ਬਿੰਦੀ ਆ ਜੀ ਇਹਨਾਂ ਨੂੰ ਵੀ ਪ੍ਰਸ਼ਾਸਨ ਨੂੰ ਵੀ ਕਹਾਂ ਵੀ ਇਹਨਾਂ ਨੂੰ ਉਰੀ ਰੋਪ ਦਿਓ ਜੀ ਇੱਥੇ ਆਪਣੇ 10-15 ਕਿਲੋਮੀਟਰ ਦੇ ਵਿੱਚ ਵਿੱਚ ਕਰੋ ਜੀ ਸਪਾਈ ਅੱਗ ਲਾਣ ਦੀ ਲੋੜ ਨਹੀਂ ਪਵੇ ਕਿਸਾਨਾਂ ਨੂੰ ਹਾਂ ਜੀ ਅੱਜ ਐਸਐਸਓ ਸਾਹਿਬ ਤੇ ਆਪਣਾ ਡੀਐਸਪੀ ਸਾਹਿਬ ਨੇ ਸਾਰੇ ਸਰਪੰਚਾਂ ਨੂੰ ਇਕੱਠੇ ਕਰਕੇ ਇੱਥੇ ਇੱਕ ਮੀਟਿੰਗ ਕਰੀ ਸੀ ਪ੍ਰਾਲੀ ਬਾਰੇ ਸੁਝਾ ਦਿੱਤਾ ਹੈ ਉਹ ਅਸੀਂ ਪਿੰਡ 'ਚ ਸਾਰੇ ਸੁਨੇਹਾ ਲਾਵਾਂਗੇ ਕਿਉਂਕਿ ਬਿੰਦਰਾ ਵਾਲੇ ਤੇ ਨੰਬਰ ਵੀ ਦਿੱਤੇ ਨੇ ਉਹ ਅਸੀਂ ਪਿੰਡ 'ਚ ਨੋਟ ਕਰਾਵਾਂਗੇ ਪੇਪਰ ਵਾਲੀ ਦੀ ਸੰਭਾਲ ਵਾਸਤੇ ਵਿਲੰਦਰ ਵਾਲੇ ਤੇ ਸਮੇਸਰਾ ਸਾਰਿਆਂ ਨੇ ਕਿਹਾ ਵੀ ਅਸੀਂ ਇਕੱਠੀ ਕਰਾਂਗੇ ਬਤੋ ਬਤਾਂ ਉਪਰਾਲੀ ਥੋੜੇ ਪਿੰਡ ਵਿੱਚ ਪਹਿਲਾਂ ਕਿ ਜਿਹੜੀ ਹੈਗੀ ਉਪਰਾਲੀ ਨਾਲ ਆਪਣੇ ਜੀ ਫਖਰਾ ਬਹੁਤ ਹੋਣ ਫਰਕ ਪੈ ਗਿਆ ਪਹਿਲਾਂ ਸਾਧਨ ਹੈ ਨਹੀਂ ਸੀ ਹੁਣ ਸਾਧਨ ਨੇ ਪਿੱਛੇ ਸਾਡੇ ਇੱਕ ਨਕਸਾਨ ਹੋ ਗਿਆ ਉਹਦੇ ਕਰਕੇ ਥੋੜੀ ਜਿਹੀ ਦਿੱਕਤ ਪੈ ਗਈ ਸੀ ਉਪਰਾਲੀ ਵਾਲੀ ਲੱਗਦਾ ਵੀ ਹੁਣ ਬਚਤ ਹੋਊਗੀ ਹਾਂਜੀ ਹਾਂਜੀ ਬਚਤ ਹੋਊਗੀ ਜਿਹੜੀ ਵੀ ਮੀਟਿੰਗ ਰੱਖੀ ਗਈ ਆ ਉਪਰਾਲੀ ਦੇ ਸੰਬੰਧ ਚ ਰੱਖੀ ਗਈ ਸੀਗੀ ਕੀ ਪਰਾਲੀ ਦੀ ਕਿਵੇਂ ਰੋਕਥਾਂ ਕੀਤੀ ਜਾਵੇ ਕਿਵੇਂ ਦਾ ਨਵਟਾ ਕੀਤਾ ਜਾਵੇ ਸਰਕਾਰ ਵੱਲੋਂ ਲਗਾਤਾਰ ਪਰਾਲੀ ਨੂੰ ਰੋਕਥਾਂ ਲਈ ਸਬਸਿਡੀਆਂ ਦਿੱਤੀਆਂ ਜਾ ਰਹੀਆਂ ਨੇ ਬੇਲਰਾਂ ਦੀਆਂ ਬੇਲਰਾਂ ਦੀ ਮਦਦ ਨਾਲ ਕਿਸਾਨ ਉਹਦਾ ਲਾਹਾ ਲੈ ਰਹੇ ਨੇ ਤੇ ਪਰਾਲੀ ਇਕੱਠੀ ਕਰਕੇ ਤੇ ਸਰਕਾਰ ਦੇ ਜਿਹੜੇ ਵੀ ਬੇਲਰ ਆਏ ਨੇ ਉਹਨਾਂ ਦੀ ਮਦਦ ਨਾਲ ਇਕੱਠਾ ਬਣਾ ਕੇ ਨਾਲੇ ਦਾ ਮੁਨਾਫਾ ਕਮਾਰੇ ਨੇ ਤੇ ਨਾਲੇ ਕਿੰਨਾ ਫਾਇਦਾ ਹੋਊਗਾ ਪ੍ਰਾਲੀ ਤੋਂ ਰੋਗ ਥਾ ਬਹੁਤ ਜਿਆਦਾ ਫਾਇਦਾ ਹੋਊਗਾ ਕਿਉਂਕਿ ਜੇਕਰ ਵਾਤਾਵਰਨ ਸਾਫ਼ ਰਹੂਗਾ ਤੇ ਬਿਮਾਰੀਆਂ ਵੀ ਘਟਣਗੀਆਂ ਤੇ ਡਾਕਟਰਾਂ ਕੋਲ ਵੀ ਜਾਣਾ ਨਹੀਂ ਪਊਗਾ ਜੀ ਇਹ ਜਿਹੜੀ ਮੀਟਿੰਗ ਹੈ ਸਬ ਡਿਵੀਜ਼ਨ ਲਹਿਰਾ ਦੇ ਸਾਰੇ ਸਰਪੰਚ ਸਹਿਬਾਨ ਨੰਬਰਦਾਰ ਤੇ ਪਿੰਡਾਂ ਦੇ ਚੌਂਕੀਦਾਰ ਵਿਸ਼ਾ ਸੀ ਸਾਡਾ ਪ੍ਰਾਲੀ ਦਾ ਪ੍ਰਬੰਧਨ ਤੇ ਲੋਕਾਂ ਨੂੰ ਜਾਗਰੂਕ ਕਰਨਾ ਕਿ ਉਹ ਪ੍ਰਾਲੀ ਦੇ ਨਾਲ ਨੂੰ ਅੱਗ ਨਾ ਲਾਉਣ ਉਦੇ ਬਾਰੇ ਵਿਚਾਰ ਚਰਚਾ ਕੀਤੀ ਕਿ ਸਰਪੰਚ ਸਾਹਿਬਾਨਾਂ ਨੇ ਸਾਰਿਆਂ ਨੇ ਨੰਬਰਦਾਰ ਸਾਹਿਬਾਨਾਂ ਨੇ ਸਾਰਿਆਂ ਨੇ ਸਾਨੂੰ ਪੂਰਾ ਸਾਥ ਦੇਣ ਦਾ ਭਰੋਸਾ ਦਿੱਤਾ ਔਰ ਸਾਨੂੰ ਯਕੀਨ ਦਿਵਾਇਆ ਕਿ ਅਸੀਂ ਬਿਲਕੁਲ ਵੀ ਆਪਣੇ ਪਿੰਡਾਂ ਦੇ ਵਿੱਚ ਜੀਰੇ ਦੇ ਨਾਲ ਨੂੰ ਹੈ ਜਿਹੜੀ ਅੱਗ ਨਹੀਂ ਲੱਗਣ ਦੇਵਾਂਗੇ ਸਰ ਕਿਸ ਤਰ੍ਹਾਂ ਜਿਸ ਤਰ੍ਹਾਂ ਆਪਣੇ ਇੱਕ ਵਰਬੀਓ ਕੰਪਨੀ ਲਗੀਆਂ ਕੀ ਜਾਣਨਾ ਚਾਹੁੰਦੇ ਪਰਾਲੀ ਚੱਕਣ ਵਾਸਤੇ ਵੱਡਾ ਜਿਹੜਾ ਫਾਇਦਾ ਲੋਕਾਂ ਨੂੰ ਲੱਗੂ ਹਾਂਜੀ ਸਾਡੇ ਏਰੀਆ ਦੇ ਵਿੱਚ ਇੱਕ ਵਰਬੀਓ ਕੰਪਨੀ ਹੈ ਜਿਹੜੀ ਕਿ ਪਰਾਲੀ ਦੇ ਪ੍ਰਬੰਧਨ ਕਰਕੇ ਉਸ ਤੋਂ ਗੈਸ ਬਣਾਉਂਦੀ ਹੈ ਇਲਾਕੇ ਦੇ ਲੋਕਾਂ ਨੂੰ ਇਸ ਦਾ ਬਹੁਤ ਭਾਰੀ ਫਾਇਦਾ ਹੈ तकरीबन 10 12 ਤੋਂ 15 ਕਿਲੋਮੀਟਰ ਤੱਕ ਹੈ ਜਿਹੜਾ ਇਹ ਪਰਾਲੀ ਹੈ ਇਕੱਠਾ ਬਣਾ ਕੇ ਲੋਕਾਂ ਦੀਆਂ ਚੱਕਦੇ ਨੇ ਔਰ ਸਟੋਰ ਕਰਕੇ ਉਸ ਤੋਂ ਬਾਅਦ ਫਿਰ ਜਿਹੜਾ ਉਹਦੀ ਰਹਿਣ ਖੁੰਦਾ ਉਹ ਖਾਦ ਦੇ ਤੌਰ ਤੇ ਵੀ ਉਪਯੋਗ ਦੇ ਵਿੱਚ ਆਉਂਦੀ ਹੈ ਜਿਹਦੇ ਨਾਲ ਜ਼ਮੀਨ ਦੀ ਜਿਹੜੀ ਗੁਣਵੱਤਾ ਉਹ ਵੀ ਵੱਧਦੀ ਹੈ ਸਰ ਲੋਕਾਂ ਨੇ ਕਈਆਂ ਮੰਗ ਹੈਗੀ ਹੈ ਵੀ ਸਾਡੇ ਏਰੀਆ ਦੇ ਵਿੱਚ ਵੀ ਪਰਾਲੀ ਜਰਗੀ ਕੰਪਨੀ ਨਹੀਂ ਚੱਲਦੀ ਕਿਸ ਤਰ੍ਹਾਂ ਦੇਖਦੇ ਹੋ ਕਿਸ ਤਰ੍ਹਾਂ ਕੋਈ ਮੀਡੀਅਮ ਹੋਈ ਹੈ ਉਹਨਾਂ ਨੂੰ ਟੋਨ ਲਗਾਣਾ ਪਿਛਲੇ ਸਮੇਂ ਤੇ ਦੌਰਾਨ ਇਹ ਗੱਲ ਸਾਹਮਣੇ ਆਈ ਸੀ ਜੀ ਪਟਾਲਕਲਾ ਪਿੰਡ ਦੇ ਵਿੱਚੋਂ ਵੀ ਸਾਹਮਣੇ ਆਈ ਸੀ ਕਾਲ ਬੰਜਾਰੇ ਤੋਂ ਵੀ ਸਾਹਮਣੇ ਆਈ ਸੀ ਇੱਕ ਦੋ ਹੋਰ ਪਿੰਡਾਂ ਚੋਂ ਵੀ ਆਈ ਸੀ ਰਾਮਗੜ੍ਹ ਸੰਧੂਆਂ ਚੋਂ ਵੀ ਆਈ ਸੀ ਉਸ ਤੋਂ ਬਾਅਦ ਤੁਰੰਤ ਜਿਹੜੇ ਉਹਨਾਂ ਦੇ ਪ੍ਰਬੰਧਕ ਨੇ ਉਹਨਾਂ ਨਾਲ ਮੀਟਿੰਗ ਕੀਤੀ ਗਈ ਹੈ ਮੀਟਿੰਗ ਕਰਨ ਤੋਂ ਬਾਅਦ ਇਸ ਗੱਲ ਨੂੰ ਇਨਸ਼ੋਰ ਕੀਤਾ ਗਿਆ ਕਿ ਜਿਹੜੇ ਉਹਨਾਂ ਦੇ ਸਾਧਨ ਨੇ ਜਿਹੜੇ ਉਹਨਾਂ ਦੇ ਬੇਲਰ ਤੇ ਰੈਕਰ ਨੇ ਉਹ ਏਰੀਏ ਦੇ ਵਿੱਚ ਉਹ ਹੀ ਪ੍ਰਾਲੀ ਦਾ ਪ੍ਰਬੰਧਨ ਕਰਨ ਤੇ ਇਹ ਗੱਲ ਹੈ ਜਿਹੜੀ ਲਾਗੂ ਵੀ ਹੋ ਚੁੱਕੀ ਹੈ